ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਆਏ ਹੋਏ ਆ ਮਿੱਟੀ ਭਿਉਣ ਵਾਸਤੇ। ਸਾਡੇ ਨਾ ਚੁੱਲ੍ਹੇ ਟੁੱਟ ਗਏ ਨੇ, ਅਸੀਂ ਕਿਹਾ ਜਦ ਨਵੇਂ ਚੁੱਲ੍ਹੇ ਬਣਾ ਲੈਂਦੇ ਆ। ਉਹਨਾਂ ਵਾਸਤੇ ਨਾ ਹੁਣ ਮਿੱਟੀ ਲੈ ਕੇ ਆਇਆ ਛੋਟੂ ਤੇ ਹੁਣ ਆਪਾਂ ਭਿਉਂ ਦਿੰਨੇ ਆ ਤੇ ਸਵੇਰੇ ਨਾ ਚੁੱਲ੍ਹੇ ਪਾਵਾਂਗੇ। ਨਾਲੇ ਨਾ ਤੁਹਾਨੂੰ ਵੀ ਦਿਖਾਵਾਂਗੇ ਅਸੀਂ ਕਿੱਦਾਂ ਦੇ ਚੁੱਲ੍ਹੇ ਪਾਉਨੇ ਆ। ਚਲ ਆ ਜਾ, ਨਾਲੇ ਤਾਂ ਥੈਲਾ ਲੈ ਚੱਲਦੇ ਉਧਰ ਨੂੰ ਹੈ।
हाँ।
ਜੇ ਘੱਟ ਹੋਊਗੀ ਨਾ, ਫਿਰ ਕੁਝ ਬਾਲਟੀ ਦੇ ਵਿੱਚ ਭਿਉਂ ਦੂੰਗੇ। ਇੱਕ ਭਾਰੀ ਬਹੁਤ ਹੈ ਤਾਂ ਮੈਂ ਕਿਹਾ ਕਿਤੇ ਹੌਲੀ ਜੋ। ਹਾਏ ਹਾਏ, ਚੱਲ ਸਿਲਾ ਰੈਡੀ।
जाएगा।
ਲੈ ਜਾ, ਆਰਾਮ ਸੇ ਲੈ ਕੇ ਜਾਈ।
ये तो बहुत तेज भाग रहा है, ये देखो। क्या करेंगे? ये लाया है चूल्हा में मिट्टी लगाने के लिए, चूल्हा गिल्ला करने। आ कितना अच्छा खुशबू दे रहे। बाजी कहेगा ये बाल्टी को भी हाथ से लेकर गया।
ਖੋਲਦਾ ਬੱਲਬ ਬੱਲਬ ਨੂੰ ਕੀ ਹੋ ਗਿਆ?
बाहर कौन?
ਬਾਏਂ ਕਰਦੇ ਆ, ਇਹ ਨਾ ਮਿੱਟੀ ਨਾ ਟਾਪੇ 'ਚ ਭਿਉਂ ਦਿੰਨੇ, ਬਾਰ-ਬਾਰ ਬਾਲਟੀਆਂ ਲਵੇੜਨੇ ਨਾਲ। ਆਪਣੀ ਗੱਡੀ ਆਪਣੀ ਗੱਡੀ ਪਿੱਛੇ ਲੈ ਜਾ ਭਾਈ। ਹੁਣ ਆ ਜਿਹੜਾ ਥੈਲੇ ਵਾਲੀ ਮਿੱਟੀ ਨਹੀਂ ਹੈਗੀ, ਆ ਵੀ ਨਾਲ ਹੋ ਕੇ ਚਕਾ ਦੇ ਇੱਕ ਵਾਰੀ ਫਟਾਫਟ, ਕਿਉਂਕਿ ਇੰਨੀ ਸ਼ਹਿਰ ਨੂੰ ਬਣਦੀ ਹੈ ਨਾ, ਉਹ ਪਾ ਕੇ ਆਈ ਹੈ, ਦਸਤਾਨੇ ਪਾ ਕੇ ਆਈ ਹੈ ਵੀ ਮੇਰੇ ਹੱਥਾਂ ਨੂੰ ਮਿੱਟੀ ਨਾ ਲੱਗ ਜਾਵੇ।
दिखाई दस्ताने।
ਹਾਂ, ਦੇਖ ਲੈ, ਚਿੱਟਾ ਦਸਤਾਨੇ ਪਾਈ ਫਿਰਦੀ ਹੈ। ਇਹ ਅੱਜ ਗਰਮੀ ਨੇ ਫੱਟੇ ਚੱਕੇ ਪਏ ਆ, ਬਹੁਤ ਜ਼ਿਆਦਾ ਗਰਮੀ ਹੈ। ਹੁਣ ਤਾਂ ਮਿੱਟੀ ਨਾਲ ਤਾਂ ਤਿੰਨ ਚੁੱਲ੍ਹੇ ਤਾਂ ਬਣ ਜਾਣੇ ਆ, ਵਿੱਚ ਅੱਧੀ ਤਾਂ ਤੂੜੀਓ ਪੈ ਜਾਂਦੀ ਆ, ਹਨੇ?
हम्म।
ਚੱਲ ਪਿੱਛੇ ਸੇ ਚੱਕ, ਦੇਖਾਂ ਤੇਰਾ ਕਿੰਨਾ ਕੁ ਜ਼ੋਰ ਹੈ।
सुलाइए।
ਚੱਕ ਲਾ, ਚੱਕ ਲਾ ਫਟਾਫਟ, ਉੱਥੇ ਜਾ ਕੇ ਵੀ ਸੁੱਟ ਦੇਣੀ ਆ।
इन खींची लीजिए।
ਤੇਰੀਆਂ ਟੁੱਟ ਗਈਆਂ।
ਉਹ ਤਾਂ ਕੱਲੀ ਨਹੀਂ ਚੱਕਤਾ ਤੇ ਰੇਖੀ।
ਚਾਵਲ ਖਾਂਦੀ ਐ।
ਦੇਖ ਲੈ, ਕੱਲੀ ਨਹੀਂ ਚੱਕਤਾ।
ਬਸ ਜਾ ਹੁਣ ਤੂੰ।
ਰੇਖਾ, ਤੂੰ ਚੱਲੀ?
नहीं, हम इधर ही घूमेगा अभी।
ਘੂਮ ਲੈ।
ਇਹ ਨਵੀਂ ਉਹ ਲਿਆਂਦੀ ਐ ਵੀ ਸਕੂਟੀ ਨਹੀਂ, ਪਜੇਰੋ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਬਣਾਉਣ ਲੱਗੇ ਆ ਕੜੀ ਤੇ ਘਈਏ ਕੱਦੂ ਖਾ ਕੇ ਤਾਂ ਨਾ ਬੰਦਾ ਬੋਰ ਹੋ ਜਾਂਦਾ ਏ। ਦੇਖੋ ਜੀ, ਇਹ ਇਕੱਲੀ ਸਾਡੇ ਘਰ ਦੀ ਕਹਾਣੀ ਨਹੀਂ ਹੈਗੀ, ਸਾਰੀਆਂ ਭੈਣਾਂ ਦੇ ਘਰ ਦੀ ਉਹ ਕਹਾਣੀ ਆ। ਤੇ ਸਵੇਰ ਵੇਲੇ ਉੱਠਦੇ ਸਾਰ ਨਾ ਇਹ ਜ਼ਿਆਦਾ ਟੈਨਸ਼ਨ ਹੈ ਵੀ ਅੱਜ ਕਿਹੜੀ ਸਬਜ਼ੀ ਬਣਾਈਏ, ਕਿਹੜੀ ਨਹੀਂ ਸਬਜ਼ੀ ਬਣਾਈਏ। ਚਲੋ ਜੀ, ਇਹਦੇ ਵਾਸਤੇ ਅੱਜ ਆਪਾਂ ਬਣਾਉਣ ਲੱਗੇ ਆ ਸਪੈਸ਼ਲ ਕੜੀ। ਹਰੀਆਂ ਮਿਰਚਾਂ ਪਾ ਕੇ, ਲਾਲ ਮਿਰਚਾਂ ਪਾ ਕੇ ਨਾ ਜੇ ਇਸ ਤਰ੍ਹਾਂ ਕੜੀ ਬਣਾਵੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਚਲੋ ਜੀ, ਜਿਹੜੀ ਚੁੱਲ੍ਹੇ ਤੇ ਕੜੀ ਬਣਾਈ ਹੁੰਦੀ ਹੈ ਨਾ, ਉਹਦਾ ਸਵਾਦ ਹੀ ਅਲੱਗ ਹੁੰਦਾ ਹੈ। ਹੁਣ ਆਪਾਂ ਨੇ ਪਤੀਲੇ ਦੇ ਵਿੱਚ ਸਰੋਂ ਦਾ ਤੇਲ ਪਾ ਦਿੱਤਾ ਹੈ ਤੇ ਹੁਣ ਇਹ ਚੰਗੀ ਤਰ੍ਹਾਂ ਗਰਮ ਹੋ ਜਾਂਦਾ ਹੈ ਤੇ ਬਾਅਦ ਵਿੱਚ ਆਪਾਂ ਲਾਉਂਦੇ ਆ ਤੜਕਾ। ਤੇਲ ਹੋ ਗਿਆ ਗਰਮ ਤੇ ਇੱਧਰ ਆਪਾਂ ਨੇ ਨਾ ਦੋ ਚਮਚੇ ਲਿੱਤੇ ਆ ਸਾਬਤੇ ਧਨੀਏ ਦੇ। ਇਹਨਾਂ ਨੂੰ ਨਾ ਥੋੜਾ ਜਿਹਾ ਦਗੜ ਲਿਆ ਤਾਂ ਜੇ ਇਸ ਤਰੀਕੇ ਨਾਲ ਪਾ ਕੇ ਕੜੀ ਬਣਾਵੇ ਨਾ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਇੱਕ ਚਮਚਾ ਲੱਤਾ ਹੈ ਆਪਾਂ ਨੇ ਜੀਰੇ ਦਾ। ਇੱਧਰ ਲਸਣ, ਪਿਆਜ਼, ਅਦਰਕ। ਆਪਣੇ ਪਿਆਜ਼ ਹੋ ਗਏ ਨੇ ਗੋਲਡ ਬਰਾਊਨ ਤੇ ਮਾੜਾ ਜਿਹਾ ਸੇਕ ਹੋਰ ਲਵਾ ਲੈਂਦੇ ਆ।
आज बनाइएगा चावल।
ਕੜੀ ਦੇ ਨਾਲ ਚਾਵਲ ਖਾਣ ਨੂੰ ਦਿਲ ਕਰਦਾ ਹੈ?
हाँ।
ਚਾਵਲ ਕਰਤੇ ਬੰਦ, ਹੁਣ ਚਾਵਲ ਨਹੀਂ ਖਾਣੇ ਹੈਗੇ, ਕੱਲੀ ਸਿੰਪਲ ਰੋਟੀ ਖਾਣੀ ਹੈ ਕੜੀ ਨਾਲ।
चावल बनाइएगा, हम खाएंगे।
ਤੂੰ ਆਪਣੇ ਬਣਾਈ ਜਾ, ਤਾਂ ਸਾਨੂੰ ਵੀ ਚੌਲ ਖਾਣ ਲਾਤਾ। ਡਾਕਟਰ ਕਹਿੰਦਾ ਚੌਲ ਬੰਦ ਕਰੋ ਕਹਿੰਦਾ। ਤੂੰ ਦੂਏ ਚੌਲ ਖਾਣੀ ਆ ਪੱਕੇ, ਅਸੀਂ ਖਾਣੇ ਕੱਚੇ ਚੌਲ। ਚਲੋ ਜੀ, ਇੱਧਰ ਇੱਧਰ ਆਪਣੇ ਨਾ ਪਿਆਜ਼ ਗੋਲਡ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਸੁੱਕੇ ਮਸਾਲੇ। ਇੱਧਰ ਆਪਾਂ ਨੇ ਨਾ ਲੱਸੀ ਦੇ ਵਿੱਚ ਨਾ ਬੇਸਨ ਘੋਲ ਕੇ ਰੱਖਿਆ ਹੋਇਆ, ਹੁਣ ਇਹਨੂੰ ਵੀ ਵਿੱਚ ਪਾ ਦਿੰਨੇ ਆ। ਚਲੋ ਜੀ, ਜਿੰਨੀ ਕੜੀ ਨਾ ਕੜ ਕੜ ਕੇ ਬਣੂਗੀ ਨਾ, ਉਨੀ ਜ਼ਿਆਦਾ ਟੇਸਟੀ ਬਣਦੀ ਹੈ।
ਤੇ ਹੁਣ ਆਪਾਂ ਨੇ ਪਾ ਦਿੱਤਾ ਪਾਣੀ। ਤੇ ਇੱਧਰ ਲੱਤੀਆਂ ਨੇ ਆਪਾਂ ਨੇ ਹੈਗੀਆਂ ਨੇ ਸੱਤ ਅੱਠ ਹੈਗੀਆਂ ਨੇ ਮਿਰਚਾਂ, ਵਿੱਚੇ ਹਰੀਆਂ ਨੇ, ਵਿੱਚੇ ਲਾਲ ਨੇ। ਹੁਣ ਇਹਨਾਂ ਨੂੰ ਨਾ ਆਪਾਂ ਕੜੀ ਦੇ ਵਿੱਚ ਪਾ ਦਿੰਨੇ ਆ। ਜੇ ਇਸ ਤਰ੍ਹਾਂ ਕੋਈ ਘੱਟ ਵੱਧ ਵੀ ਖਾਂਦਾ ਨਾ, ਨਾਲ ਮਿਰਚ ਲੈ ਲੈਂਦਾ ਹੈ ਤੇ ਬਹੁਤ ਜ਼ਿਆਦਾ ਸਵਾਦ ਰੋਟੀ ਲੱਗਦੀ ਹੈ ਫਿਰ ਇਸ ਤਰ੍ਹਾਂ। ਥੋੜਾ ਜਿਹਾ ਮੈਨੂੰ ਪਾਣੀ ਹੋਰ ਲਿਆ ਕੇ ਦੇ ਘੱਟ ਜੀ। ਇੱਧਰ ਅਸੀਂ ਨਵੇਂ ਚੁੱਲ੍ਹੇ ਬਣਾਉਣੇ ਆ, ਹੁਣ ਪੁਰਾਣੇ ਚੁੱਲ੍ਹੇ ਨੂੰ ਆਪਾਂ ਨੇ ਤੋੜ ਦੇਣਾ ਹੈ। ਵਿੱਚੋਂ ਜਿੰਨੀਆਂ ਵੀ ਟੈਲੇਟਾਂ ਹੋਣਗੀਆਂ ਨਾ, ਉਹ ਸਾਰੀਆਂ ਇੱਕ ਪਾਸੇ ਕਰ ਲਈ। ਦੇਖੋ ਜੀ, ਪਹਿਲਾਂ ਸਾਡੇ ਪਾਇਆ ਤਾਂ ਇੱਕ ਇਕੱਲਾ ਹੀ ਚੁੱਲ੍ਹਾ ਤਾਂ, ਹੁਣ ਮੂਹਰੇ ਫਿਰ ਸਰਦੀਆਂ ਆਉਂਦੀਆਂ ਨਾ, ਇੱਕ ਚੁਰ ਬਣਾਵਾਂਗੇ, ਇੱਕ ਚੁੱਲ੍ਹਾ ਬਣਾਵਾਂਗੇ। ਅਸੀਂ ਕਿਹਾ ਹਲੇ ਚਾਚੀ ਜੀ ਉਹ ਨਹੀਂ ਆਏ ਨਹੀਂ ਹੈਗੇ, ਵੀ ਉਸ ਤੋਂ ਪਹਿਲਾਂ ਪਹਿਲਾਂ ਨਾ ਆਪਾਂ ਨਾਲੇ ਚੁੱਲ੍ਹਾ ਤੋੜ ਕੇ ਨਾ ਤੇ ਜਗ੍ਹਾ ਸਾਫ਼ ਕਰ ਦਿੰਨੇ ਆ, ਫਿਰ ਆਉਂਦੀ ਸਾਰ ਨੂੰ ਫਿਰ ਚੁੱਲ੍ਹਾ ਪਾਉਣ ਲੱਗ ਜੂਗੇ। ਤੇ ਇੱਧਰ ਆਪਣੇ ਚੁੱਲ੍ਹਾ ਢੋਣੇ ਵਾਲੇ ਬੰਦੇ ਪਹੁੰਚ ਗਏ ਨੇ। ਇਹ ਸਪੈਸ਼ਲ ਆਪਾਂ ਨੇ ਨਾ ਕਾਫੀ ਦੂਰ ਤੋਂ ਮੰਗਵਾਏ ਨੇ। ਇਹ ਚੀਜ਼ਾਂ ਤੋੜਨੇ ਫੋੜਨੇ ਵਿੱਚ ਨਾ ਬਹੁਤ ਜ਼ਿਆਦਾ ਮਸ਼ਹੂਰ ਨੇ, ਬਸ ਇਹਨਾਂ ਨੂੰ ਇੱਕ ਵਾਰੀ ਉਹ ਕਹਿਣਾ ਪੈਂਦਾ ਏ। ਦੇਖੋ, ਸਾਡਾ ਬਣਿਆ ਬਣਾਇਆ ਚੁੱਲ੍ਹਾ ਤੋੜ ਦਿੱਤਾ ਏ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਇਹ ਕੋਰਸ ਕਰਿਆ ਹੋਇਆ ਚੁੱਲ੍ਹੇ ਢਾਉਣ ਦਾ?
हाँ,
ਕਿੰਨੇ ਸਾਲ ਦਾ ਕੋਰਸ ਹੈ?
बचपन से ही है।
ਬਚਪਨ ਸੇ ਹੀ ਹੈ। ਹੈਂ? ਚੁੱਲ੍ਹੇ ਬਣਾਉਣੇ ਬੜੇ ਔਖੇ ਆ, ਤੋੜਨੇ ਸੌਖੇ ਆ।
हाँ।
ਐਤਕੀ ਤਾਂ ਨਾ ਦੀਵਾਲੀ ਨੂੰ ਆ ਜਾਂਦੇ ਹੁੰਦੇ ਤੇ ਰੇੜੇ ਵਾਲੇ ਚੁੱਲ੍ਹੇ ਲੈ ਕੇ, ਐਤਕੀ ਕੋਈ ਨਹੀਂ ਆਇਆ ਹੈਗਾ। ਲੈ ਉਦਣ ਅਸੀਂ ਮਲੇਰਕੋਟਲੇ ਗਏ ਆ ਰੇਖਾ, ਅਸੀਂ ਬਹੁਤ ਦੁਕਾਨਾਂ ਤੇ ਪੁੱਛ ਕੇ ਆਏ ਆ ਬਈ ਜੇ ਚੁੱਲ੍ਹੇ ਮਿਲ ਜਾਣ। ਉਹ ਕਹਿੰਦੇ ਇਹਦਾ ਘੁਮਾਰ ਬਣਾ ਕੇ ਨਾ ਫੇਰ ਪਿੰਡਾਂ ਵਿੱਚ ਵੇਚਦੇ ਆ। ਦੇਖੋ ਜੀ, ਪਹਿਲਾਂ ਸਾਡਾ ਇੱਥੇ ਨਾ ਪੱਕਾ ਚੁੱਲ੍ਹਾ ਤਾ, ਇਹ ਪਤਾ ਨਹੀਂ ਕਾਹਤੇ ਨਾ ਵਿੱਚੇ ਟੁੱਟ ਗਿਆ ਏ। ਨਾਲੇ ਮਿੱਟੀ ਵੀ ਲੱਗੀ ਹੋਈ ਸੀ, ਫੇਰ ਵੀ ਕਾਫੀ ਟਾਈਮ ਨਹੀਂ ਚੱਲਿਆ ਹੈਗਾ। ਜਦੋਂ ਚਾਚੀ ਜੀ ਉਹਨੇ ਚੁੱਲ੍ਹੇ ਬਣਾਉਂਗੇ ਨਾ, ਫਿਰ ਉਹ ਤੁਹਾਨੂੰ ਦਿਖਾਵਾਂਗੇ ਤੇ ਬਹੁਤ ਸੋਹਣੇ ਚੁੱਲ੍ਹੇ ਬਣਾਉਂਦੇ ਨੇ, ਰੂਹ ਖੁਸ਼ ਹੋ ਜਾਂਦੀ ਹੈ ਚੁੱਲ੍ਹੇ ਦੇਖ ਕੇ। ਤੇ ਇਹਨੇ ਆਪਾਂ ਇਹ ਚੁੱਲ੍ਹਾ ਤੋੜ ਲਈਏ ਤੇ ਜਗ੍ਹਾ ਨੂੰ ਬਣਾ ਦਈਏ ਐਨ ਸਾਫ਼। ਚਲੋ ਜੀ, ਆਪਾਂ ਨੇ ਨਾ ਖੀਰ ਬਣਾ ਲਈ ਹੈ ਤੇ ਦਾਲ ਵੀ ਬਣਾ ਲਈ ਹੈ, ਤੇ ਹੁਣ ਆਪਾਂ ਬਣਾਉਣ ਲੱਗੇ ਆ ਪ੍ਰਸ਼ਾਦ। ਪ੍ਰਸ਼ਾਦ ਬਣਾ ਕੇ ਨਾ ਫੇਰ ਆਪਾਂ ਮੱਥਾ ਟੇਕਾਂਗੇ। ਆਪਾਂ ਨਾ ਜਿਹੜਾ ਪ੍ਰਸ਼ਾਦ ਬਣਾਉਣਾ ਨਾ, ਦੇਸੀ ਘਿਓ ਦੇ ਵਿੱਚ ਬਣਾਵਾਂਗੇ। ਦੇਖੋ ਜੀ, ਹੁਣੇ ਹੁਣੇ ਨਾ ਇੱਕ ਭੈਣ ਦਾ ਫੋਨ ਆ ਕੇ ਹਟਿਆ, ਕਹਿੰਦੀ ਦੀਦੀ ਤੁਸੀਂ ਕੀ ਕਰਦੇ ਆ? ਮੈਂ ਕਿਹਾ ਅਸੀਂ ਤਾਂ ਨਾ ਸਵੇਰੇ ਬਰੋਟਾ ਤਾਰ ਕੇ ਆਏ ਆ। ਕਿ ਦੀਦੀ ਉਹ ਬਹੁਤ ਖੁਸ਼ ਹੋਈ ਦੀਦੀ ਸਾਡੀ, ਕਹਿੰਦੀ ਜਦੋਂ ਅਸੀਂ ਇੱਥੇ ਹੁੰਦੇ ਤੇ ਨਾ ਅਸੀਂ ਵੀ ਆਪਣੀ ਨਾ ਦਾਦੀ ਨਾਲ ਨਾ ਚਾਚੀ ਜੀ ਉਹਨਾਂ ਨਾਲ ਬਰੋਟਾ ਤਾਰਨ ਜਾਂਦੇ ਹੁੰਦੇ ਤੇ ਟੋਭੇ ਤੇ। ਕਹਿੰਦੇ ਦੇਖੋ ਦੀਦੀ, ਸਾਨੂੰ ਨਾ ਅੱਜ ਨਾ ਤੁਸੀਂ ਦੱਸਤਾ, ਅਸੀਂ ਤਾਂ ਬਿਲਕੁਲ ਭੁੱਲੇ ਹੋਏ ਤੇ। ਕਹਿੰਦੇ ਅਸੀਂ ਹੁਣੇ ਹੁਣੇ ਕੰਮ ਤੇ ਆਈਆਂ ਤੀਆਂ ਦੋਏ ਭੈਣਾਂ। ਕਹਿੰਦੇ ਜਦ ਅਸੀਂ ਕਿਹਾ ਵੀ ਚੱਲ ਦੀਦੀ ਨਾਲ ਗੱਲਬਾਤ ਕਰ ਲੈਂਦੇ। ਦੇਖੋ ਜੀ, ਅਸੀਂ ਇੰਨੀਆਂ ਜ਼ਿਆਦਾ ਗੱਲਾਂ ਕਰੀਆਂ ਨਾ ਤੇ ਮੇਰਾ ਵੀ ਦਿਲ ਬਹੁਤ ਜ਼ਿਆਦਾ ਖੁਸ਼ ਹੋ ਗਿਆ। ਕਹਿੰਦੀ ਦੀਦੀ ਸਾਡੇ ਨਾ ਆ ਤਿਉਹਾਰ ਭੁੱਲੇ ਬੈਠੇ ਤੇ ਕਹਿੰਦੇ ਤੁਹਾਨੂੰ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਨਾ ਯਾਦ ਆਈ ਜਾਂਦੇ ਤਿਉਹਾਰ, ਵੀ ਅੱਜ ਹੁਣ ਆਹ ਤਿਉਹਾਰ ਚੱਲਦਾ ਏ, ਫਿਰ ਦੀਵਾਲੀ ਆਉਣੀ ਹੈ, ਝੱਕਰੀਆਂ ਆਉਣੀਆਂ। ਦੇਖੋ ਜੀ, ਬਾਹਰਲੇ ਜਿੰਨੇ ਵੀ ਕੰਟਰੀ ਦੇ ਵਿੱਚ ਮੇਰੇ ਭੈਣ ਭਾਈ ਬੈਠੇ ਆ ਨਾ, ਉਹ ਬਹੁਤ ਜ਼ਿਆਦਾ ਮਿਸ ਕਰਦੇ ਆ ਪੰਜਾਬ ਦੇ ਤਿਉਹਾਰ। ਚਲੋ ਜੀ, ਹੁਣ ਆਪਾਂ ਗੱਲਾਂ ਬਾਤਾਂ ਨਾ ਕਰਦੇ ਹੋਏ ਤੇ ਪ੍ਰਸ਼ਾਦ ਬਣਾਉਨੇ ਆ। ਤੇ ਰੇਖਾ ਨਾਲ ਵੀ ਭੈਣ ਨੇ ਗੱਲ ਕਰੀ ਆ। ਰੇਖਾ, ਜਿਹੜੀ ਤੈਨੂੰ ਬਾਹਰ ਤੇ ਭੈਣ ਦਾ ਫੋਨ ਆਇਆ ਤਾਂ ਨਾ, ਉਹਦਾ ਦਿਲ ਕਿੰਨਾ ਵਧੀਆ ਲੱਗਿਆ ਤੈਨੂੰ ਗੱਲਾਂ ਕਰਕੇ?
हम्म। बहुत अच्छा लगा।
ਬਹੁਤ ਅੱਛਾ, ਦਿਲ ਵੱਡਾ ਤਾਂ। ਕਹਿੰਦੀ ਦੀਦੀ ਕਾ ਮੈਨੂੰ ਕਹਿੰਦੀ ਉਹਦੇ ਬੱਚਿਆਂ ਨੇ ਨਾ ਵੀਡੀਓ ਕਾਲ ਤੇ ਗੱਲ ਕਰੀ, ਕਹਿੰਦੀ ਦੀਦੀ ਹਮਕੋ ਤਾਂ ਸਮਝੇ ਨਾ ਆਵੇ, ਕਹਿੰਦੀ ਮੈਂ ਤਾਂ ਚੁੱਪ ਕਰਕੇ ਹਾਂਜੀ ਹਾਂਜੀ ਕਹੀ ਗਈ ਆ। ਚਲੋ ਜੀ, ਇੱਧਰ ਆਪਣਾ ਘਿਓ ਹੋ ਗਿਆ ਹੈ ਗਰਮ। ਚਲੋ ਜੀ, ਇਹ ਮਖਾਂ ਟਾਈਮ ਨਾਲ ਮੱਥਾ ਟੇਕ ਦਈਏ, ਫਿਰ ਬਾਅਦ ਵਿੱਚ ਤੇ ਨਾ ਫਿਰ ਰੋਟੀ ਦਾ ਟਾਈਮ ਹੋ ਜਾਂਦਾ। ਸਾਰਿਆਂ ਨੂੰ ਭੁੱਖ ਲੱਗੀ ਹੋਈ ਆ। ਦੇਖੋ ਜੀ, ਕਿਚਨ ਦੇ ਵਿੱਚ ਨਾ ਖੁਸ਼ਬੂ ਆਉਣ ਲੱਗੀ ਹੈ ਹਲਵੇ ਦੀ। ਭੁੱਖ ਤਾਂ ਨਹੀਂ ਲੱਗੀ?
हम्म।
ਭੁੱਖ ਤਾਂ ਨਹੀਂ ਲੱਗੀ? ਅੱਜ ਤਾਂ ਮੈਂ ਕਹਿੰਦੀ ਆ ਪੰਜ ਵਜੇ ਦੀ ਉੱਠੀ ਹੋਈ ਆ ਸਵੇਰ ਦੀ। ਦੇਖੋ ਜੀ, ਅੱਜ ਇਹਨੂੰ ਇੰਨੀ ਜ਼ਿਆਦਾ ਕਾਹਲੀ ਆਈ ਤੇ ਨਾ ਸਾਢੇ ਚਾਰ ਵਜੇ ਅਸੀਂ ਸੁੱਤੇ ਪਏ ਤੇ ਜਿਉਂ ਮਿਸ ਕਾਲਾਂ ਮਾਰਨ ਲੱਗੀ, ਮਹਾ ਵੀ ਪਤਾ ਨਹੀਂ ਕੀ ਗੱਲ ਹੋ ਗਈ, ਜਿਹੜਾ ਵੀ ਕਿਹਦਾ ਫੋਨ ਆ ਗਿਆ ਸਵੇਰੇ ਸਵੇਰੇ। ਜਦ ਮੈਂ ਚੱਕਿਆ ਫੋਨ, ਕਹਿੰਦੀ ਦੀਦੀ ਚਲੀਏ, ਛੇਤੀ ਚਲੀਏ, ਵਿਹੜੇ ਦੇ ਵਿੱਚ ਖੜੀ ਸਾੜੀ ਪਹਿਨ ਕੇ ਮੇਕਅਪ ਕਰਿਆ ਹੋਇਆ, ਕਹਿੰਦੀ ਬਰੋਟਾ ਤਾਰ ਕੇ ਆਈਏ। ਆਹ ਜਿਹਾ ਕੰਮ ਕਰਿਆ ਅੱਜ ਇਹਨੇ। ਰਾਤ ਮੈਂ ਕਿਹਾ ਨੀਂਦ ਤਾਂ ਨਹੀਂ ਆਈ ਹੋਣੀ ਵੀ ਸਾਂਝੀ ਨੂੰ ਵੀ ਸਾਂਝੀ ਨੂੰ ਸਹੁਰੇ ਛੱਡ ਕੇ ਆਈਏ। ਇਹ ਨੀਂਦ ਆ ਗਈ ਤੀ?
नींद आया था।
ਦੇਖੋ ਜੀ, ਜਦੋਂ ਅਸੀਂ ਅੱਜ ਬਰੋਟਾ ਤਾਰਨ ਗਏ ਆ ਨਾ, ਧੁੰਦ ਬਹੁਤ ਜ਼ਿਆਦਾ ਸੀ, ਇੱਕਦਮ ਮੌਸਮ ਦਾ ਫਰਕ ਪੈ ਗਿਆ।
सुबह सुबह को ठंडा रहेगा।
ਤਾਂ ਸਵੇਰੇ ਮੌਸਮ ਦਾ ਫਰਕ ਤਾਂ ਹੁਣ ਜਾ ਕੇ ਨਾ ਗਰਮੀ ਜਿਹੀ ਹੋ ਗਈ, ਨਾਲੇ ਲਾਈਟ ਨਹੀਂ ਹੈਗੀ। ਬਸ ਹੁਣ ਤੇ ਤਾਂ ਰੇਖਾ ਵੀਹ ਦਿਨ ਬਾਅਦ ਦੀਵਾਲੀ ਆ ਜਾਣੀ ਆ, ਝੱਕਰੀਆਂ ਆ ਜਾਣੀਆਂ ਏ, ਕਰਵਾ ਚੌਥ ਆ ਜਾਣਾ ਏ।
अठारह दिन है।
ਬਸ ਇੱਕ ਇੱਕ ਦਿਨ ਘਟੀ ਜਾਣਾ ਏ।
हम्म, आठ दिन है।
ਹੂੰ। ਬਸ ਹੁਣ ਮੱਥਾ ਟੇਕ ਦੇਣਾ, ਮੱਥਾ ਟੇਕ ਕੇ ਨਾ ਰੋਟੀ ਦੇ ਦਈਏ। ਅੱਜ ਸਾਰੇ ਘਰਾਂ ਵਿੱਚ ਨਾ ਖੀਰ ਕੜਾਹ ਜ਼ਰੂਰ ਬਣਦਾ। ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਨਾ ਆਹ ਨਹੀਂ ਬਣਦੇ ਹੈਗੇ, ਖੀਰ ਕੜਾਹ ਨਹੀਂ ਬਣਦਾ ਹੈਗਾ, ਉੱਥੇ ਨਾ ਚੌਲਾਂ ਦਾ ਮੱਥਾ ਟੇਕਦੇ ਆ। ਚਲੋ ਜੀ, ਆਪਣਾ ਨਾ ਆਟਾ ਹੋ ਗਿਆ ਗੋਲਡਨ ਜੇ ਆਪਾਂ ਨੂੰ ਚਾਹੀਦਾ। ਹੁਣ ਇਹਦੇ ਵਿੱਚ ਆਪਾਂ ਨੇ ਚੀਨੀ ਐਡ ਕਰ ਦਿੱਤੀ ਆ। ਇੱਕ ਪਾਸੇ ਨਾ ਮੇਰੀ ਨਾ ਚਾਸ਼ਨੀ ਬਣਾ ਕੇ ਰੱਖੀ ਹੋਈ ਆ, ਤੇ ਹੁਣ ਆਪਾਂ ਚਾਸ਼ਨੀ ਵਿੱਚ ਪਾਉਨੇ ਆ।
ਹੁਣ ਆਪਾਂ ਲੱਗੇ ਆ ਮੱਥਾ ਟੇਕਣ। ਆਪਾਂ ਨੇ ਕੜਾਹ ਵੀ ਬਣਾ ਲਿਆ ਤੇ ਖੀਰ ਵੀ ਬਣਾ ਲਈ ਆ। ਆ ਚੱਕ ਲੋ ਜੌਂ। ਤੇ ਲੈ ਇਸ ਤਰ੍ਹਾਂ ਮੱਥਾ ਟੇਕਿਆ ਜਾਂਦਾ ਰੇਖਾ ਪੰਜਾਬ ਦੇ ਵਿੱਚ। ਤੁਹਾਡੇ ਵੀ ਇਸ ਤਰ੍ਹਾਂ ਹੀ ਟੇਕਦੇ ਆ?
हम लोग का नवमी का दिन।
ਅੱਛਾ, ਨੌਮੀ ਕੇ ਦਿਨ। ਅੱਜ ਦਸਵੀਂ ਕਾ ਦਿਨ ਹੈ ਨਾ, ਦਸਵੀਂ ਦਾ ਦੁਸਹਿਰਾ ਹੁੰਦਾ ਹੈ। ਚਲੋ ਜੀ, ਹੁਣ ਆਪਾਂ ਟੇਕ ਲਈਏ ਮੱਥਾ। ਚਲੋ ਜੀ, ਦੁਸਹਿਰਾ ਤੇ ਸੁੱਖ ਸ਼ਾਂਤੀ ਦਾ ਹੀ ਸਾਰੇ ਘਰ ਵਿੱਚ ਆਪਣੇ ਖੁਸ਼ੀ ਖੁਸ਼ੀ ਮਨਾਓ। ਚਲੋ ਜੀ, ਆਪਾਂ ਨੇ ਟੇਕ ਦਿੱਤਾ ਹੈ ਮੱਥਾ। ਗੰਨੇ ਨਾ ਇੱਥੇ ਚਾ ਚੱਕਰੀਆਂ ਨੂੰ ਲਿਆਵਾਂਗੇ ਗੰਨੇ।
हाँ।
ਚਲ ਹੁਣ ਆਪਾਂ ਨੇ ਮੱਥਾ ਟੇਕ ਲਿਆ। ਚਲੋ ਜੀ, ਹੁਣ ਆਪਾਂ ਖਾ ਲਈਏ ਰੋਟੀ। ਚਲੋ ਜੀ, ਤੁਹਾਨੂੰ ਸਾਰਿਆਂ ਨੂੰ, ਮੇਰੀ YouTube family ਨੂੰ, ਬਾਹਰ ਦੇਸਾਂ ਪ੍ਰਦੇਸਾਂ ਵਿੱਚ ਜਿੰਨੇ ਵੀ ਮੇਰੇ ਭੈਣ ਭਾਈ ਬੈਠੇ ਨੇ, ਸਾਰਿਆਂ ਨੂੰ ਹੈਪੀ ਦੁਸਹਿਰਾ। ਤੁਸੀਂ ਵੀ ਐਦਾਂ ਹੀ ਨਾ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਮਨਾਓ। ਅਸੀਂ ਤਾਂ ਦੇਖੋ ਜੀ ਮਨਾ ਲਿਆ ਏ ਤੇ ਹੁਣ ਖਾਵਾਂਗੇ ਖੀਰ ਤੇ ਕੜਾਹ, ਤੇ ਇਹਨੂੰ ਵੀ ਆਪਾਂ ਖੀਰ ਕੜਾਹ ਖਿਲਾਵਾਂਗੇ। ਤੂੰ ਕੁਛ ਬੋਲ ਆਪਣੇ ਭੈਣ ਭਾਈਆਂ ਨੂੰ।
आप लोग को भी हैप्पी दशहरा। देखिए किस तरह से आज जाना है दशहरा का मेला देखने।
ਹਾਂ, ਜੇ ਮੇਲਾ ਦੇਖਣ ਜਾਊਗੀ ਸਾਰਿਆਂ ਨੂੰ ਨਾ, ਸਾਡੀ ਆਲ ਫੈਮਿਲੀ ਨੂੰ ਨਾ।